ਪੁਰਬ ਸਿਹਤ ਮੰਤਰੀ ਬਲਦੇਵ ਰਾਜ ਚਾਵਲਾ ਦੇ ਦੇਹਾਂਤ ਤੋਂ ਬਾਅਦ ਅੱਜ ਅੰਮ੍ਰਿਤਸਰ ਹਾਥੀ ਗੇਟ ਬਲਦੇਵ ਰਾਜ ਚਾਵਲਾ ਦੇ ਪਰਿਵਾਰ ਨੂੰ ਮਿਲਣ ਤੇ ਦੁੱਖ ਸਾਂਝਾ ਕਰਨ ਪਹੁੰਚੇ ਬਿਕਰਮਜੀਤ ਸਿੰਘ ਮਜੀਠੀਆ। ਉਹਨਾਂ ਦੇ ਪਰਿਵਾਰ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ। ਆਓ ਸੁਣਦੇ ਹਾਂ ਕੀ ਕਹਿਣਾ ਹੈ ਬਿਕਰਮਜੀਤ ਸਿੰਘ ਮਜੀਠੀਆ ਦਾ।
ਉਹ ਸਾਡੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਇੱਕ ਬੜੇ ਵੱਡੇ ਸਮਾਜ ਸੇਵੀ, ਲੋਕਾਂ ਦੀ ਹਮੇਸ਼ਾ ਮਦਦ ਕਰਨ ਵਾਲੇ, ਇੱਕ ਬਹੁਤ ਹੀ ਨਫੀਸ ਵਧੀਆ ਇਨਸਾਨ ਔਰ ਵਧੀਆ ਪੋਲੀਟੀਸ਼ਨ, ਜਿਨੇ ਹਮੇਸ਼ਾ ਨਿਮਰਤਾਈ ਨਾਲ, ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਲੋਕਾਂ ਦੀ ਸੇਵਾ ਕੀਤੀ ਆ, ਉਹਨਾਂ ਦਾ ਸਾਡੇ ਕੋਲੋਂ ਸਦਾ ਵਾਸਤੇ ਵਿਛੜ ਜਾਣਾ, ਮੈਂ ਸਮਝਦਾ ਪੰਜਾਬ ਵਾਸਤੇ, ਭਾਈਚਾਰਕ ਸਾਂਝ ਵਾਸਤੇ ਇਹ ਬਹੁਤ ਵੱਡਾ ਘਾਟਾ। ਪਰਮਾਤਮਾ ਕਿਰਪਾ ਕਰਨ, ਡਾਕਟਰ ਬਲਦੇਵ ਰਾਜ ਚਾਵਲਾ ਜੀ ਨੂੰ ਆਪਣੇ ਚਰਨਾਂ ਕਮਲਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ, ਸਾਕ ਸੰਬੰਧੀਆਂ ਨੂੰ, ਰਿਸ਼ਤੇਦਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ ਔਰ ਉਹਨਾਂ ਦੇ ਸੁਪੁੱਤਰ ਸਾਹਿਬ ਜਿਹੜੇ ਆਪ ਬੜੇ ਲਾਇਕ ਤੇ ਬੜੇ ਹਲੀਮੀ ਵਾਲੇ ਨੇ, ਉਹਨਾਂ ਨੂੰ ਵੀ ਹਿੰਮਤ ਦੇ ਕੇ ਇਸ ਇਲਾਕੇ ਦੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਸੇਵਾ ਔਰ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਵਾਸਤੇ ਉਹ ਆਪ ਦਾ ਯੋਗਦਾਨ ਪਾਉਣ। ਮੇਰੀ ਤਾਂ ਈਸ਼ਵਰ ਅੱਗੇ ਇਹੀ ਪ੍ਰਾਰਥਨਾ, ਇਹੀ ਅਰਦਾਸ।
ਮਜੀਠੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਪਿਤਾ ਜੀ ਦਾ ਜਦੋਂ ਉਹਨਾਂ ਨੂੰ ਪਤਾ ਲੱਗਾ, ਕੱਲ੍ਹ ਉਹਨਾਂ ਦਾ ਆਉਣ ਦਾ ਸੀਗਾ, ਪਰ ਧੁੰਦ ਕਰਕੇ ਜਾਂ ਉਹਨਾਂ ਦੀ ਵਿਵਸਥਾ ਕਰਕੇ ਨਹੀਂ ਆ ਪਾਏ। ਅੱਜ ਘਰ ਅਫਸੋਸ ਕਰਨ ਵਾਸਤੇ ਆਏ ਸੀਗੇ, ਕਿਉਂਕਿ ਉਹਨਾਂ ਦਾ ਬਹੁਤ ਪਿਛਲੇ ਕਈ ਦਹਾਕਿਆਂ ਤੋਂ ਬਾਦਲ ਪਰਿਵਾਰ ਨਾਲ ਡਾਕਟਰ ਸਾਹਿਬ ਦੀ ਬਹੁਤ ਸਾਂਝ ਸੀ, ਵੱਡੇ ਬਾਦਲ ਸਾਹਿਬ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਉਹਨਾਂ ਵੱਲੋਂ ਵੀ ਔਰ ਆਪਣੇ ਵੱਲੋਂ ਵੀ ਉਹ ਸ਼ੋਕ ਸੰਦੇਸ਼ ਲੈ ਕੇ ਆਏ ਸੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਪ੍ਰੋਸੈਸ ਕਰਨ ਦਾ ਉਹ ਚੱਲਦਾ ਪਿਆ ਸੀ ਪ੍ਰੋਸੈਸ, ਉਹ 72 ਘੰਟੇ ਦਾ ਸੈਂਪਲ ਹੁੰਦਾ ਤੇ ਉਹ ਡਾਇਲਸਿਸ, ਉਹ ਪ੍ਰੋਸੈਸ ਚੱਲਦਾ ਪਿਆ ਇਨ ਬਿਟਵੀਨ ਡੀਐਮਸੀ।